ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਰਣ ਸਿੰਘ ਵਾਲੇ ਦੇ ਵਿੱਚ। ਰਣ ਸਿੰਘ ਵਾਲਾ ਪਿੰਡ ਆ ਮਿੱਤਰੋ, ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਤੇ ਬਰਗਾੜੀ ਤੋਂ ਸੜਕ ਆ ਜਿਹੜੀ 3 ਕਿਲੋਮੀਟਰ ਦੀ ਦੂਰੀ ਤੈਅ ਕਰਦੇ ਆ ਰਣ ਸਿੰਘ ਵਾਲੇ ਪਿੰਡ ਦੇ ਵਿੱਚ ਲਿਆਉਂਦੀ ਆ ਮਿੱਤਰੋ। ਤੇ ਰਣ ਸਿੰਘ ਵਾਲਾ ਪਿੰਡ ਆ ਜਿਹੜਾ ਮਿੱਤਰੋ, ਇਹ ਇੱਕ ਵੱਡਾ ਪਿੰਡ ਆ ਫਰੀਦਕੋਟ ਜ਼ਿਲ੍ਹੇ ਦਾ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਆ। ਡਰਾਉਣਾ ਕਾਹਤੋਂ? ਘਰੇਲੂ ਪਰਿਵਾਰ ਦੇ ਘਰੇ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਤੁਹਾਨੂੰ ਝੋਟੀ ਪਹਿਲਾ ਸੂਆ ਵਿਖਾਉਣੀ ਆ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਮੁੱਢਲੀ ਜਾਣਕਾਰੀ ਆ, ਕੀ ਡਿਟੇਲ ਆ, ਸਾਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਆ ਵੀਰੇ?
ਵਧੀਆ ਵਧੀਆ ਵੀਰੇ, ਤੁਸੀਂ ਦੱਸੋ?
ਸਿਹਤਾਂ, ਘਰ ਪਰਿਵਾਰ ਵੀਰੇ?
ਹਾਂਜੀ, ਬਹੁਤ ਵਧੀਆ ਜੀ, ਆਪਣੇ ਦੱਸੋ।
ਠੀਕ ਆ ਬਾਈ। ਇੱਕ ਵਾਰੀ ਵੀਰੇ ਨਾਮ ਦੱਸ ਦਈਏ ਆਪਣਾ ਭਰਾ ਜੀ।
ਮੇਰਾ ਨਾਮ ਹਰਪ੍ਰੀਤ ਸਿੰਘ ਬਾਈ।
ਹਰਪ੍ਰੀਤ ਸਿੰਘ।
ਪਿੰਡ ਰਣ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ।
ਹੂੰ, ਠੀਕ ਆ।
ਆਪਣਾ ਘਰ ਔਲਖ ਫਾਰਮ ਕੋਠੇ ਫੂਸ ਮੰਡੀ ਵਾਲੇ, ਰਣ ਸਿੰਘ ਵਾਲੇ ਚ।
ਠੀਕ ਆ ਵੀਰੇ। ਠੀਕ ਆ ਵੀਰੇ, ਠੀਕ ਆ।
ਹਾਂਜੀ ਹਾਂਜੀ
ਤੇ ਵੱਡੇ ਬਾਈ, ਜਿਹੜੀ ਝੋਟੀ ਆਪਣੀ ਪਹਿਲਣੀ ਆ ਬਾਈ?
ਹਾਂਜੀ ਬਾਈ, ਇਹ ਪਹਿਲਣੀ ਆ, ਘਰੇਲੂ ਪਸ਼ੂ ਆ ਮੰਨ ਲਓ।
ਠੀਕ ਆ ਵੀਰੇ।
ਉਹ ਉਹਦੀ ਮਦਰ ਆ ਵੀਰੇ।
ਘਰੇਲੂ, ਠੀਕ ਆ। ਜਿਹੜੀ ਮਾਂ ਵਾ ਇਹਦੀ ਕੋਲੇ ਹੈ।
ਹਾਂ, ਉਹ ਇਹਦੀ ਮਦਰ ਆ ਤੇ ਉਹ ਪਰਲੀ ਇਹਦੀ ਸਿਸਟਰ ਆ ਵੀਰੇ।
ਠੀਕ ਆ, ਉਹ ਉਹਦੀ ਭੈਣ ਆ ਪਰਲੀ ਹੈ।
ਹਾਂਜੀ ਹਾਂਜੀ।
ਠੀਕ ਆ। ਤੇ ਬਾਈ ਵੀਰੇ ਇਹ ਦਿਨ ਕਿੰਨੇ ਕੁ ਲੈ ਜੂਗੀ ਹਜੇ?
ਇਹ ਬਾਈ 10 ਕੁ ਦਿਨ ਕੱਢੂਗੀ ਹੋਰ।
10 ਦਿਨ ਗਿਣਤੀ ਮੁਤਾਬਕ ਹੈ। ਫਿਰ ਤਾਂ ਸੋਹਣੀ ਤਿਆਰ ਹੋ ਜੂਗੀ ਥੱਲੋਂ ਹਨਾ ਯਾਰ।
ਹਾਂਜੀ ਹਾਂਜੀ, ਗਿਣਤੀ ਮੁਤਾਬਕ। ਹਾਂਜੀ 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 ਬਾਈ।
ਦੁੱਧ ਦੇ ਦੂਗੀ 12-13 ਕਿਲੋ ਪਹਿਲੇ ਸੂਏ ਦੇ ਵਿੱਚ।
ਬਾਈ ਜੀ, ਇਹਦੀ ਮਦਰ ਥੱਲੇ ਤਾਂ 16 ਲੀਟਰ ਦੁੱਧ ਹੈਗਾ ਆਪਣੇ।
ਯਾਰ ਇਹ ਪਹਿਲਾਂ ਨਾ ਜਿਵੇਂ ਹਨਾ।
ਹਾਂਜੀ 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 ਬਾਈ।
ਹਾਂ, ਤੇ ਵੱਡੇ ਬਾਈ ਇਹਦੇ ਟੀਕੇ ਟੂਕੇ ਦਾ ਕੋਈ ਪਤਾ ਆਪਾਂ ਨੂੰ ਕਿ ਨਹੀਂ?
ਇਹਦੇ ਬਾਈ ਪੂਰਾ ਕਨਫਰਮ ਤਾਂ ਨਹੀਂ ਯਾਰ, ਪਿੰਡੋਂ ਇਹਦੀ ਮਦਰ ਦਾ ਸਾਹਨ ਦਾ ਸੀ ਇਹ ਹੁਣ।
ਓਕੇ ਓਕੇ ਓਕੇ।
ਹਾਂਜੀ,
ਤੇ ਵੀਰੇ ਇਹਦਾ ਰੇਟ ਆਪਾਂ ਕੀ ਕਰਾਂਗੇ ਭਰਾ?
ਇਹਦਾ ਬਾਈ ਲਗਭਗ 1,60,000 ਰੁਪਏ।
1,60,000 ਰੁਪਏ ਮਾਣ ਤਾਨ ਹੋ ਜਾਊਗਾ ਵੀਰੇ?
ਹਾਂਜੀ ਹਾਂਜੀ, ਮੌਕੇ ਤੇ ਬਾਕੀ ਮਾਨਤਾਨ ਹੋ ਜਾਊਗਾ।
ਠੀਕ ਹੈ, ਠੀਕ ਹੈ ਬਾਈ।
ਹਾਂਜੀ ਹਾਂਜੀ
ਤੇ ਵੀਰੇ ਇਹਦਾ ਨੰਬਰ ਦੇ ਦਈਏ ਇੱਕ ਵਾਰੀ ਆਪਣਾ ਭਰਾ।
ਹਾਂਜੀ ਹਾਂਜੀ। ਨੰਬਰ ਮੇਰਾ ਵੀਰੇ 9517000055, 9517003055।
ਇੱਕ ਵਾਰੀ ਹੋਰ ਬੋਲੀਏ ਵੀਰੇ। ਠੀਕ ਆ, 9517 ਤੇ 3 ਜ਼ੀਰੋਆਂ ਤੇ 55 ਹਨਾ।
ਹਾਂਜੀ ਹਾਂਜੀ ਹਾਂਜੀ।
9517 ਤੇ 00055 ਬਾਈ ਦਾ ਫੋਨ ਨੰਬਰ ਆ। ਪਹਿਲਣ ਝੋਟੀ ਆ, 1,60,000 ਰੁਪਈਆ ਕੀਮਤ ਆ। ਮਾਂ ਦੇ ਦੁੱਧ ਦਾ ਰਿਕਾਰਡ 16 ਕਿਲੋ ਦਾ ਵਾ ਮਿੱਤਰੋ। ਤੇ ਆਪ ਜਿਹੜੀ ਝੋਟੀ ਥੱਲੋਂ ਥੱਲੋਂ ਵੀ ਪੂਰੀ ਖਰੀ ਆ, ਤੁਸੀਂ ਦੇਖ ਸਕਦੇ ਆ ਬਰੀਕੀ ਬਰੂਕੀ ਝੋਟੀ ਦੇ ਵਿੱਚ ਪੂਰੀ ਚੰਗੀ ਆ। ਸੋਹਣਾ ਅਡਰ ਤਿਆਰ ਕੀਤਾ ਹੋਇਆ, ਬਿਹਤਰੀਨ ਤੇ ਖਾਸ ਬਣ ਕੇ ਸੂਗੀ, ਕਿਉਂਕਿ ਝੋਟੀ ਦੇ ਵਿੱਚ ਜਿਹੜੇ ਕੁਆਲਿਟੀ ਆ ਉਹ ਗਵਾਹੀ ਭਰਦੀ ਆ ਵੀ ਵਾਕਈ ਕੁਛ ਨਾ ਕੁਛ ਕਰੂਗੀ। ਬਾਕੀ ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਤੇ ਆ, ਜਿਹੜੇ ਭਰਾ ਨੂੰ ਝੋਟੀ ਚਾਹੀਦੀ ਆ ਸੰਪਰਕ ਕਰ ਲਿਓ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।